ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਇੱਧਰ ਆਪਾਂ ਘਰੋਂ ਤੋੜਿਆ ਸੀਗਾ ਪੇਠਾ, ਤੇ ਅੱਜ ਆਪਾਂ ਪੇਠੇ ਦੀ ਸਬਜ਼ੀ ਬਣਾਉਣ ਲੱਗੇ ਹਾਂ। ਤੇ ਮੈਂ ਮਤਲਬ ਨਾ ਪੇਠੇ ਦੀ ਸਬਜ਼ੀ ਬਣਾਉਣ ਲੱਗਿਆ ਰਸੋਈ 'ਚ ਹੀ ਲਿਜਾ ਕੇ ਚੀਰਿਆ। ਪਹਿਲਾਂ ਮੈਨੂੰ ਗਰਮੀ ਲੱਗਦੀ ਸੀ, ਮੈਂ ਕਿਹਾ ਮੈਂ ਬਾਹਰ ਚੀਰਨੀ ਆ, ਫਿਰ ਮੈਂ ਕਿਹਾ ਨਹੀਂ, ਮੈਂ ਰਸੋਈ 'ਚ ਹੀ ਚੀਰਨੀ ਆ, ਕਿਉਂਕਿ ਜੇ ਬਾਹਰ ਕੱਟਦੇ ਆ ਵੇਖ ਕੇ ਨਾ ਸਾਰੇ ਕਮੈਂਟ ਕਰਨ ਲੱਗ ਜਾਂਦੇ ਨੇ, ਲਓ ਅੱਜ ਪੇਠਾ ਡਿੱਗ ਗਿਆ, ਕਦੀ ਕੱਦੂ ਕਦੂ ਪੇਠੇ, ਮਤਲਬ ਇਹੋ ਜਿਹੇ ਗੱਲਾਂ ਕਰਦੇ ਨੇ। ਮੈਂ ਕਿਹਾ ਫਿਰ ਸਬਜ਼ੀ ਨਾ ਐਵੇਂ ਤੱਕੀ ਜਾਂਦੀ, ਅੱਜ ਆਪਾਂ ਅੰਦਰ ਬਹਿ ਕੇ ਚੀਰਨੇ ਆ। ਘਰ ਦੀ ਚੀਜ਼ ਦੀ ਤੇ ਵੇਖੋ ਕੋਈ ਵੈਲਿਊ ਹੀ ਨਹੀਂ ਹੈਗੀ। ਜੇ ਇਹੀ ਸੱਠ ਸੱਤਰ ਰੁਪਏ ਕਿੱਲੋ, ਸੌ ਰੁਪਏ ਕਿੱਲੋ ਚੀਜ਼ ਲੈ ਕੇ ਖਾਣੀ ਪਏ ਨਾ, ਉਹਦੀ ਮਤਲਬ ਕਦਰ ਹੁੰਦੀ ਏ, ਪਰ ਜੇ ਘਰ ਏ ਫਿਰ ਉਹਦੀ ਕੋਈ ਕਦਰ ਨਹੀਂ ਹੈਗੀ। ਤੇ ਮੈਂ ਕਿਹਾ ਕਿ ਮੈਂ ਅੱਜ ਰਸੋਈ 'ਚ ਹੀ ਚੀਰਾਂਗੀ, ਜਦੋਂ ਬਣ ਜਾਏਗਾ ਤੇ ਉਦੋਂ ਹੀ ਵਿਖਾਵਾਂਗੀ। ਤੇ ਇਹ ਤੇ ਉਹੀ ਗੱਲ ਹੋ ਜਾਂਦੀ ਹੈ ਨਾ ਕਿ ਘਰ ਦੀ ਮੁਰਗੀ ਦਾਲ ਬਰਾਬਰ, ਇਹਦੀ ਕੋਈ ਵੈਲਿਊ ਨਹੀਂ ਹੈਗੀ। ਬਸ ਇਹੀ ਜੇ ਕਹੀਏ ਤੇ ਆਪਾਂ ਰੋਜ਼ ਛੋਲਿਆਂ ਦੀ ਸਬਜ਼ੀ ਜਾਂ ਦਾਲ, ਇਹੋ ਜਿਹਾ ਵੀ ਬੰਦਾ ਰੋਜ਼ ਕੀ ਬਣਾਈ ਜਾਏ। ਤੇ ਚਲੋ ਘਰੋਂ ਸਬਜ਼ੀ ਟੁੱਟ ਜੀ ਦੀ ਹੁੰਦੀ ਹੈ ਤੇ ਬਣਾ ਲਈਦੀ ਹੈ। ਤੇ ਇੱਧਰ ਆਪਾਂ ਹੁਣ ਚੀਰ ਲੈਂਦੇ ਹਾਂ। ਤੇ ਕੋਲ ਹਰਵਿੰਦਰ ਗੱਲਾਂ ਕਰਦੇ, ਉਹਨੇ ਆਪਣੀ ਕੋਲਡ ਕੌਫੀ ਤਿਆਰ ਕਰ ਲਈ ਸੀ। ਤੁਸੀਂ ਵੀ ਜ਼ਰੂਰ ਦੱਸਿਆ ਜੇ ਕਿੰਨਾ ਦੇ ਘਰ 'ਚ ਨਾ ਇਹ ਸਬਜ਼ੀਆਂ ਤੋਂ ਰੌਲਾ ਪੈਂਦਾ ਖਾਣ ਤੋਂ। ਸਾਡੇ ਘਰ ਤੇ ਬਹੁਤ ਜ਼ਿਆਦਾ ਪੈਂਦਾ, ਤਕਰੀਬਨ ਇਹ ਪੇਠੇ ਦੀ ਸਬਜ਼ੀ ਨਾ ਜ਼ਿਆਦਾ ਕਰਕੇ ਮੈਂ ਹੀ ਮੁਕਾਣੀ ਹੈ। ਤੇ ਉਸ ਤੋਂ ਮਗਰੋਂ ਆਪਾਂ ਕੜਾਹੀ ਧਰਤੀ ਸੀ ਤੇ ਕੋਈ ਪਿਆਜ਼ ਦਾ ਤੜਕਾ ਨਹੀਂ ਮੈਂ ਲਾਣਾ ਹੈਗਾ। ਪੇਠੇ ਦੀ ਸਬਜ਼ੀ ਨੂੰ ਐਵੇਂ ਹੀ ਸੁੱਕੇ ਭੁੰਨੋ, ਬਹੁਤ ਸਵਾਦ ਬਣਦੀ ਹੈ। ਤੇਲ ਪਾ ਕੇ ਤੇ ਆਪਾਂ ਜੀਰਾ ਭੁੰਨ ਲਿਆ ਸੀ ਵਿੱਚ, ਬਹੁਤ ਘੱਟ ਤੇ ਰੱਖਿਆ ਸੀਗਾ, ਇਹਨੂੰ ਜੀਰੇ ਦੀ ਬਾਸ਼ਨਾ ਵਿੱਚ ਵਧੀਆ ਹੋ ਜਾਏਗੀ। ਨਾਲ ਹੀ ਥੋੜ੍ਹੇ ਜਿਹੇ ਮੇਥੀ ਦਾਣਾ ਪਾਤੇ ਸੀਗੇ। ਤੇ ਘੱਟ ਤੇ ਨਾ ਮਤਲਬ ਵਧੀਆ ਚੀਜ਼ਾਂ ਜਦੋਂ ਐ ਨੂੰ ਸਲੋ ਤੇ ਭੁੰਨੀਏ ਨਾ, ਤੇ ਚੀਜ਼ ਦੀ ਜੀਰੇ ਦੀ ਵਿੱਚ ਤੇ ਬਾਸ਼ਨਾ ਵਿੱਚ ਮੇਥੀ ਦੀ, ਥੋੜ੍ਹੀ ਜਿਹੀ ਮੈਂ ਸੌਂਫ ਪਾਈ ਸੀਗੀ ਤੇ ਬਾਸ਼ਨਾ ਵਿੱਚ ਚੜ੍ਹਦੀ ਏ, ਮਿਕਸ ਪਾਈ ਸੀ ਸੌਂਫ ਤੇ ਥੋੜ੍ਹੀ ਜਿਹੀ ਅਜਵਾਇਣ। ਤੇ ਉਸ ਤੋਂ ਮਗਰੋਂ ਆਪਾਂ ਪੇਠਾ ਵਿੱਚ ਪਾ ਦਾਂਗੇ। ਐਵੇਂ ਮਤਲਬ ਸੁੱਕਾ ਹੀ ਭੁੰਨੀਏ ਨਾ ਪਿਆਜ਼ ਤੋਂ ਬਿਨਾਂ, ਤੇ ਐ ਨੂੰ ਜਿਵੇਂ ਲੰਗਰ ਵਾਲੇ ਪੇਠੇ ਦੀ ਸਬਜ਼ੀ ਬਣਦੀ ਹੈ ਨਾ, ਉਵੇਂ ਸਬਜ਼ੀ ਬਣਦੀ ਹੈ ਫਿਰ ਇਹ।
ਦੱਸੋ ਨਾ ਨਾ ਕਿਸੇ ਨੂੰ ਵੀ ਕਿ ਪਿਆਜ਼ ਦਾ ਤੜਕਾ ਨਹੀਂ ਲਾਇਆ ਹੈਗਾ, ਫਿਰ ਸਾਰੇ ਖਾ ਲੈਂਦੇ ਨੇ। ਜੇ ਆਖ ਦੋ ਨਾ ਕਿ ਮੈਂ ਹੁਣ ਮੈਂ ਆਪਣੇ ਉਹ ਕਹਿ ਤਾ ਨਾ ਕਿ ਮੈਂ ਪਿਆਜ਼ ਨਹੀਂ ਪਾਇਆ, ਮੈਂ ਸਿੰਪਲ ਤੜਕਾ ਲਾ ਤਾ, ਫਿਰ ਲੈ ਕੀ ਸਬਜ਼ੀ ਬਣੀ ਪਿਆਜ਼ ਤੋਂ ਬਿਨਾਂ, ਕੀ ਸਬਜ਼ੀ ਬਣੀ, ਤੇ ਬਿਨਾਂ ਦੱਸਣ ਤੋਂ ਨਾ ਖਾਧੀ ਜਾਏਗੀ ਇਹ। ਬਸ ਕੰਨ 'ਚ ਆਵਾਜ਼ ਨਹੀਂ ਪੈਣੀ ਚਾਹੀਦੀ ਹੈਗੀ। ਉਸ ਤੋਂ ਮਗਰੋਂ ਆਪਾਂ ਹਲਦੀ ਪਾ ਲੈਂਦੇ ਹਾਂ, ਮਿਰਚਾਂ ਪਾ ਲੈਂਦੇ ਹਾਂ। ਪੰਜ ਕੁ ਮਿੰਟ ਨਾ ਵੈਸੇ ਰੱਖਤਾ ਸੀ ਪਹਿਲਾਂ ਢੱਕ ਕੇ, ਐ ਨੂੰ ਪੇਠਾ ਸੌਫਟ ਜਿਹਾ ਹੋ ਜਾਏਗਾ, ਬਹਿ ਜਾਏਗਾ। ਫਿਰ ਉਦੋਂ ਮਗਰੋਂ ਲੂਣ ਮਿਰਚ ਪਾਇਆ ਸੀਗਾ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ। ਤੇ ਰਲਾ ਕੇ ਆਪਾਂ ਛੱਡ ਦਾਂਗੇ। ਸੱਤ ਅੱਠ ਕੁ ਮਿੰਟ ਦੇ ਵਿੱਚ ਨਾ ਇਹ ਸਬਜ਼ੀ ਐਨ ਨੂੰ ਤਿਆਰ ਹੋ ਜਾਂਦੀ। ਘਰ ਦਾ ਪੇਠਾ ਸੀਗਾ ਤਾਜ਼ਾ, ਮੰਡੀ ਚੋਂ ਚੀਜ਼ ਲਈਏ ਤੇ ਉਹਦਾ ਥੋੜ੍ਹਾ ਜਿਹਾ ਹੋ ਜਾਂਦਾ ਕਿ ਜਿਵੇਂ ਪਾਣੀ ਪੂਣੀ ਪਾਉਂਦੇ ਰਹਿੰਦੇ ਨੇ ਕਿੰਨੇ ਦਿਨ, ਤੇ ਉਹ ਸਖਤ ਜਿਹੇ ਹੋ ਜਾਂਦੇ ਨੇ, ਪਰ ਇਹ ਸੌਫਟ ਜਿਹਾ ਸੀਗਾ, ਘਰ ਦੇ ਤੋੜੇ ਸੀਗੇ। ਤੇ ਵੇਖੋ ਮੈਨੂੰ ਲੱਗਦਾ ਪੰਜ ਛੇ ਕੁ ਮਿੰਟ ਦੇ ਅੰਦਰ ਹੀ ਨਾ ਐ ਨੂੰ ਘਹਿ ਕੇ ਜੇ ਐਡਾ ਵਧੀਆ ਪੇਠੇ ਦੀ ਸਬਜ਼ੀ ਤਿਆਰ ਹੋ ਗਈ ਸੀ। ਤੇ ਇਹਦੇ ਨਾਲ ਨਾ ਆਪਾਂ ਸਿੰਪਲ ਪਰੌਂਠੇ ਲਾਵਾਂਗੇ ਰਾਤ ਨੂੰ। ਤੇ ਸਬਜ਼ੀ ਧਰ ਕੇ ਤੇ ਉਸ ਤੋਂ ਮਗਰੋਂ ਆਪਾਂ ਬਰਤਨ ਸਾਫ਼ ਕਰ ਲੈਂਦੇ ਹਾਂ। ਨਾਲ ਹੀ ਸਾਰੀ ਸਲੇਬ ਸਾਫ਼ ਕਰਤੀ ਸੀਗੀ ਸਬਜ਼ੀ ਬਣਾ ਕੇ। ਸਲੇਬ ਤੇ ਤਕਰੀਬਨ ਸਾਰਾ ਦਿਨ ਹੀ ਸਾਫ਼ ਹੁੰਦੀ ਰਹਿੰਦੀ ਹੈ। ਕੋਈ ਵੀ ਕੰਮ ਕਰੋ ਨਾ, ਫਟਾਫਟ ਨਾਲ ਸਲੇਬ ਸਾਫ਼ ਕਰ ਦਿਓ, ਨਾਲ ਦੀ ਨਾਲ ਗੈਸ ਸਾਫ਼ ਕਰ ਦਿਓ, ਸਲੇਬ ਸਾਫ਼ ਕਰ ਦਿਓ। ਤੇ ਇਹ ਵਧੀਆ ਹੈ ਕਿ ਮਤਲਬ ਐਵੇਂ ਆਪਣੀ ਰੂਟੀਨ ਬਣਾਉਣੀ ਚਾਹੀਦੀ ਹੈ। ਕਿਸੇ ਟਾਈਮ ਆਪਾਂ ਧਿਆਨ ਨਾ ਨਾ ਦਈਏ, ਇਗਨੋਰ ਕਰ ਦਈਏ, ਤੇ ਫਿਰ ਉਹ ਆਪਾਂ ਨੂੰ ਆਦਤ ਜਿਹੀ ਵੀ ਪੈ ਜਾਂਦੀ ਹੈ ਤੇ ਆਲਸ ਜਿਹਾ ਆਉਣ ਲੱਗ ਜਾਂਦਾ ਕਿ ਨਹੀਂ ਛੱਡੋ ਪਰਾਂ, ਆਪਾਂ ਹੁਣੇ ਕਰਾਂਗੇ, ਇਹ ਵਾਲਾ ਕੰਮ ਕਰਾਂਗੇ, ਉਦੋਂ ਮਗਰੋਂ ਕਰਾਂਗੇ। ਇਹਦੇ ਨਾਲੋਂ ਵਧੀਆ ਕਿ ਇਹ ਆਪਣੀ ਆਦਤ ਬਣਾਈ ਰੱਖੋ, ਨਾਲ ਦੀ ਨਾਲ ਉਹਦੇ 'ਤੇ ਕੱਪੜਾ ਮਾਰ ਕੇ ਸਲੇਬ ਸਾਰੀ ਸਾਫ਼ ਕਰ ਦਿਓ। ਤੇ ਇੱਧਰ ਆਪਣੇ ਬਰਤਨ ਸਾਫ਼ ਹੋ ਗਏ ਸੀ, ਟੀਫਨ ਵੀ ਸਾਫ਼ ਹੋ ਗਏ ਸੀ। ਟੀਫਨ ਆਪਾਂ ਅਲੱਗ ਟੋਕਰੀ 'ਚ ਰੱਖ ਲੈਂਦੇ ਹਾਂ ਮਗਰੋਂ ਲੱਭਣ ਨਾਲੋਂ। ਤੇ ਉਸ ਤੋਂ ਮਗਰੋਂ ਆਪਾਂ ਗਏ ਬਾਹਰ ਸ਼ਾਮ ਦੀ ਸੈਰ ਕਰਨ ਵਾਸਤੇ। ਤੇ ਫੁੱਲ ਬਹੁਤ ਸੋਹਣੇ ਲੱਗੇ ਸੀ ਇਹ ਗੇਟ ਤੇ, ਪਰ ਇਹ ਵੇਲ ਨਾ ਵੱਧਦੀ ਨਹੀਂ ਹੈਗੀ। ਅਸੀਂ ਇਹਦੇ ਲਈ ਸਰੀਆ ਲਾਇਆ ਕਿ ਗੋਲ ਘੁੰਮ ਜੇ, ਪਰ ਇਹ ਘੁੰਮਦੀ ਨਹੀਂ ਹੈਗੀ, ਰਹਿੰਦੀ ਇੰਨੀ ਕੋਈ ਹੈ। ਉਸ ਤੋਂ ਮਗਰੋਂ ਮੈਂ ਤੇ ਸੁਖਦੀਪ ਅਸੀਂ ਅਮਰੂਦ ਤੋੜਦੀਆਂ ਪਈਆਂ ਸੀ। ਅਮਰੂਦ ਵਿਚਾਰੇ ਉਹੋ ਜਿਹੇ ਹੈ ਨਹੀਂ ਸੀ ਹਾਲੇ ਤੋੜਨ ਵਾਲੇ, ਪਰ ਜਦੋਂ ਹਾਲੇ ਚੀਜ਼ ਨਾ ਨਾ ਹੋਵੇ ਉਹਦਾ ਬੜਾ ਹੀ ਚਾਅ ਹੁੰਦਾ, ਤੇ ਜਦੋਂ ਇਹ ਕਿਰ ਕਿਰ ਕੇ ਡਿੱਗਣੇ ਨੇ ਉਦੋਂ ਅਸੀਂ ਇਹਨਾਂ ਨੂੰ ਵੇਖਣਾ ਨਹੀਂ ਹੈਗਾ। ਤੇ ਨਿੱਕੇ ਨਿੱਕੇ ਅਮਰੂਦ ਸੀ, ਪਰ ਅਸੀਂ ਲੱਭ ਕੇ ਖਾਣ ਡਈਆਂ ਸੀਗੀਆਂ। ਤੇ ਮਸੰਮੀਆਂ ਸੀਗੀਆਂ ਐਤਕਾਂ, ਉਹ ਵੀ ਐਡੀਆਂ ਹੋਈਆਂ ਨਹੀਂ। ਪਿਛਲੀ ਵਾਰ ਨਾ ਜਿਵੇਂ ਸਟਾਰਟਿੰਗ 'ਚ ਮੀਂਹ ਬਹੁਤ ਜ਼ਿਆਦਾ ਪਏ ਸੀ ਤੇ ਬਹੁਤ ਜ਼ਿਆਦਾ ਪੱਕ ਗਈਆਂ ਸੀਗੀਆਂ ਇਹ।
ਤੇ ਅਸੀਂ ਬਹੁਤ ਜ਼ਿਆਦਾ ਇਹਨਾਂ ਦਾ ਪਾਣੀ ਬਣਾਇਆ ਸੀਗਾ ਜੁਲਾਈ ਦੇ ਮਹੀਨੇ 'ਚ ਹੀ, ਪਰ ਐਤਕਾਂ ਨਹੀਂ ਹੋਈਆਂ ਹੈਗੀਆਂ ਉਵੇਂ। ਨਾ ਹੀ ਐਤਕਾਂ ਸਾਡਾ ਇੰਨਾ ਪੁਦੀਨਾ ਹੋਇਆ, ਬਸ ਥੋੜ੍ਹੀ ਜਿਹੀ ਥਾਂ 'ਚ ਹੀ ਇਹ ਵੀ। ਤੇ ਗੁੜਹਲ ਦਾ ਫੁੱਲ ਨਾ ਬਹੁਤ ਜ਼ਿਆਦਾ ਖਿੜਦੇ ਨੇ। ਇਹ ਅਸੀਂ ਟਾਹਣੀਆਂ ਲਾ ਦਈਦੀਆਂ ਨੇ ਤੇ ਵਧੀਆ ਹੋ ਜਾਂਦੇ ਨੇ। ਤੇ ਇੱਧਰ ਸਾਈਡ ਤੇ ਬਾਹਰਲੇ ਪਾਸੇ ਅਸੀਂ ਗੇੜਾ ਲਾਉਣ ਗਏ ਅੱਜ, ਤੇ ਉੱਥੇ ਵੀ ਬਹੁਤ ਸੋਹਣੀਆਂ ਮੌਸਮੀਆਂ ਹੋਈਆਂ ਸੀਗੀਆਂ। ਚਲੋ ਇੱਕ ਵਾਰੀ ਰੱਜ ਕੇ ਮੀਂਹ ਇੱਕ ਦੋ ਵਾਰੀ ਹੋਰ ਪੈ ਗਏ ਤੇ ਫਿਰ ਇਹ ਪੱਕ ਜਾਣਗੇ। ਤੇ ਇੱਥੇ ਇੰਨਾ ਜ਼ਿਆਦਾ ਘਾਹ ਸੀ ਨਾ ਕਿ ਰੌਂਡਅਪ ਦਵਾਈ ਮਾਰੀ ਹੈ ਕਿ ਸਾਰਾ ਹੀ ਘਾਹ ਸੜ ਜਾਏਗਾ, ਕਿਉਂਕਿ ਹੁਣ ਨਾ ਡਰ ਲੱਗਦਾ ਜਿਵੇਂ ਸੱਪ ਸੁੱਪ ਐਵੇਂ ਆਲ ਦੁਆਲੇ ਲੱਗੇ ਫਿਰਦੇ ਨੇ, ਫਿਰ ਵੀ ਬੱਚੇ ਗੇੜਾ ਮਾਰਦੇ ਰਹਿੰਦੇ ਨੇ। ਤੇ ਇੱਕ ਦੋ ਤਰ ਲੱਗੀ ਸੀ, ਅਸੀਂ ਉਹ ਤੋੜੀ। ਤੇ ਐਤਕਾਂ ਨਿੰਬੂ ਨਾ ਸਾਡੇ ਸਾਰੇ ਹੀ ਪਾਟ ਗਏ ਨੇ ਤਕਰੀਬਨ। ਕੋਈ ਹੀ ਹੁੰਦਾ, ਉਹ ਵੀ ਕੱਚਾ ਹੁੰਦਾ ਜਿਹਦੇ 'ਚ ਰਸ ਨਹੀਂ ਹੁੰਦਾ, ਨਹੀਂ ਤੇ ਪਿਛਲੀ ਵਾਰ ਅਸੀਂ ਇੰਨੇ ਜ਼ਿਆਦਾ ਨਿੰਬੂ ਸੀ ਨਾ, ਅਸੀਂ ਤਕਰੀਬਨ ਰਿਸ਼ਤੇਦਾਰਾਂ 'ਚ ਵੀ ਵੰਡਣੇ ਕਰਨੇ ਤੇ ਆਂਢ ਗੁਆਂਢ ਵੀ ਦੇਣੇ ਕਰਨੇ। ਕੁਛ ਤੇ ਅਸੀਂ ਐਤਕਾਂ ਥੋੜ੍ਹਾ ਜਿਹਾ ਬੂਟਾ ਹੀ ਵੱਢਤਾ ਸੀ ਤੇ ਕੁਛ ਨਿੰਬੂ ਨਾ ਖਰਾਬ ਨੇ ਐਤਕਾਂ, ਸਹੀ ਨਹੀਂ ਹੈਗੇ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ ਤੇ ਪਲੀਜ਼ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।